ਅੱਜ ਹੁਸ਼ਿਆਰਪੁਰ ਦੇ ਮਿੰਨੀ ਸਕੱਤਰੇਤ ਵਿਖੇ ਪ੍ਰਾਈਵੇਟ ਕੰਪਨੀ ਦੀ ਠੱਗੀ ਦਾ ਸ਼ਿਕਾਰ ਹੋਈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਲੋਕਾਂ ਵੱਲੋਂ ਟਾਂਡਾ ਤੋਂ ਆਪ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਆਪਣੀ ਸਮੱਸਿਆ ਤੋਂ ਜਾਣੂ ਕਰਵਾਇਆ ਤੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦਾ ਮਾਮਲਾ ਵੀ ਵਿਧਾਇਕ ਦੇ ਸਾਹਮਣੇ ਚੁੱਕਿਆ। ਇਹ ਮੀਡੀਆ ਨਾਲ ਗੱਲਬਾਤ ਦੌਰਾਨ ਵੱਖ-ਵੱਖ ਪਿੰਡਾਂ ਤੋਂ ਆਏ ਪੀੜਤ ਲੋਕਾਂ ਨੇ ਦੱਸਿਆ ਕਿ ਉਹਨਾਂ ਨਾਲ ਗੜ੍ਹਦੀਵਾਲਾ ਦੀ ਜਸਰਾਜ ਕੰਪਨੀ ਵੱਲੋਂ ਪੈਸੇ ਦੁੱਗਣੇ ਕਰਨ ਦੇ ਨਾਂ ਤੇ ਕਰੋੜਾਂ ਰੁਪਏ ਦੀ ਠੱਗੀ ਕੀਤੀ ਗਈ ਹੈ ਤੇ ਇਸ ਮਾਮਲੇ 'ਚ ਪੁਲਿਸ ਵੱਲੋਂ ਕੰਪਨੀ ਦੇ ਤਿੰਨ ਵਿਅਕਤੀਆਂ ਤੇ ਮਾਮਲਾ ਵੀ ਦਰਜ ਕੀਤਾ ਗਿਆ ਹੈ, ਪਰੰਤੂ ਗ੍ਰਿਫਤਾਰ ਸਿਰਫ ਇੱਕ ਵਿਅਕਤੀ ਨੂੰ ਹੀ ਕੀਤਾ ਗਿਆ, ਜਦਕਿ ਦੋ ਹੋਰਨਾਂ ਦੋਸ਼ੀਆਂ ਨੂੰ ਕਾਬੂ ਕਰਨ 'ਚ ਪੁਲਿਸ ਆਨਾਕਾਨੀ ਕਰ ਰਹੀ ਹੈ। ਉਹਨਾਂ ਕਿਹਾ ਕਿ ਅੱਜ ਵੀ ਉਹ ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਨਾਲ ਮੁਲਾਕਾਤ ਕਰਨ ਲਈ ਆਏ ਸੀ, ਪਰੰਤੂ ਉਹਨਾਂ ਦੀ ਮੁਲਾਕਾਤ ਨਹੀਂ ਕਰਵਾਈ ਗਈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਆਪਣਾ ਦੁੱਖੜਾ ਵਿਧਾਇਕ ਦੇ ਸਾਹਮਣੇ ਰੋਇਆ ਗਿਆ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਵਿਧਾਇਕ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਸੰਬੰਧਿਤ ਕੰਪਨੀ ਦਾ ਦਫ਼ਤਰ ਸੀਲ ਕਰਨ ਦੇ ਹੁਕਮ ਦਿੱਤੇ ਗਏ ਨੇ ਤੇ ਬਾਕੀ ਰਹਿੰਦੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਵੀ ਕਾਰਵਾਈ ਤੇਜ਼ ਕਰਨ ਲਈ ਕਿਹਾ ਗਿਆ ਹੈ। ਇਸ ਮੌਕੇ ਆਪ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਕਿਹਾ ਕਿ ਪੀੜਤ ਲੋਕਾਂ ਨੂੰ ਇਨਸਾਫ ਜ਼ਰੂਰ ਦਵਾਇਆ ਜਾਵੇਗਾ ਤੇ ਦੋਸ਼ੀਆਂ ਨੂੰ ਕਿਸੇ ਵੀ ਸੂਰਤ 'ਚ ਬਖਸ਼ਿਆ ਨਹੀਂ ਜਾਵੇਗਾ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਨਾਮ ਹੈ ਤੁਹਾਡਾ?
ਜਸਵੀਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜਪੁਰ ਭਾਈਆਂ।
ਠੀਕ ਹੈ ਜੀ, ਕਿਹੜੀ ਕੰਪਨੀ ਹੈ?
ਇਹ ਕੰਪਨੀ ਦਾ ਨਾਮ ਹੈਗਾ Jasraj home solution private limited company.
ਕਿੱਥੇ ਦੀ ਹੈ ਇਹ?
ਇਹ ਗੜ੍ਹਦੀਵਾਲਾ ਦੀ ਕੰਪਨੀ ਹੈਗੀ ਆ।
ਕੀ ਕਹਿ ਕੇ ਤੁਹਾਨੂੰ ਇਹਨਾਂ ਨੇ ਭਰੋਸੇ ਦੇ ਵਿੱਚ ਲਿਆ ਸੀ ਤੇ ਕੀ ਤੁਹਾਡੇ ਨਾਲ ਧੋਖਾ ਹੋਇਆ?
ਇਹਨਾਂ ਨੇ ਜਦੋਂ ਸ਼ੁਰੂ ਕੀਤਾ ਸੀਗਾ, ਅਸੀਂ ਤੁਹਾਨੂੰ ਸੇਵਿੰਗ ਪਲਾਨ ਦੇਵਾਂਗੇ, ਰੋਜ਼ਗਾਰ ਦੇਵਾਂਗੇ, ਕਿ ਅੱਜ ਕੱਲ੍ਹ ਤੁਸੀਂ ਕੰਮ ਕਰਦੇ ਆ ਬਾਹਰ, ਇੱਕ ਚਾਰ ਸੌ ਰੁਪਈਆ ਕਮਾਉਂਦੇ ਆ, ਕਿ ਪੂਰਾ ਦਿਨ ਤੁਹਾਨੂੰ ਮਿਹਨਤ ਕਰਨੀ ਪੈਂਦੀ ਆ ਤੇ ਤਿੰਨ ਸੌ ਰੁਪਈਆ, ਚਾਰ ਸੌ ਰੁਪਈਆ ਦਿਹਾੜੀ ਮਿਲਦੀ ਆ। ਜੇ ਤੁਸੀਂ ਸਾਡੇ ਨਾਲ ਜੁੜੋਗੇ, ਇਹ ਸੇਵਿੰਗ ਪਲਾਨ ਆ, ਤੁਹਾਡਾ ਪੈਸਾ ਵੀ ਜੁੜੇਗਾ ਔਰ ਤੁਸੀਂ ਇਨਕਮ ਵੀ ਸੋਹਣੀ ਲੈ ਸਕਦੇ ਆ ਇਹਦੇ ਵਿੱਚੋਂ। ਜੇ ਤੁਸੀਂ ਪਰ ਪਰਸਨ ਨੂੰ ਸ਼ੁ- ਸ਼ੁਰੂ ਕਰਵਾਉਂਦੇ ਆ, ਤੁਹਾਨੂੰ ਪੰਜ ਸੌ ਰੁਪਈਆ ਡਾਇਰੈਕਟ ਮਿਲੇਗਾ, ਟੀ ਡੀ ਐਸ ਕੱਟ ਕੇ, ਪੰਜਾਹ ਰੁਪਏ ਟੀ ਡੀ ਐਸ ਕੱਟ ਕੇ ਤੁਹਾਨੂੰ ਸਾਢੇ ਚਾਰ ਸੌ ਰੁਪਈਆ ਮਿਲੇਗਾ। ਪਹਿਲਾਂ ਤਾਂ ਇਹਨਾਂ ਨੇ ਬਹੁਤ ਸੋਹਣਾ ਚਲਾਇਆ।
ਕਿੰਨੇ ਬੰਦੇ ਇਹਨਾਂ ਦੇ ਝਾਂਸੇ ਦੇ ਵਿੱਚ ਆਏ ਹੋ ਹੁਣ?
ਘੱਟੋ ਘੱਟ ਪੈਂਤੀ ਕੁ ਹਜ਼ਾਰ ਬੰਦਾ ਜਿਹੜਾ ਇਹਨਾਂ ਦੇ ਝਾਂਸੇ ਵਿੱਚ ਆ ਚੁੱਕਾ ਹੈ।
ਇਕੱਲੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਕਿ ਪੂਰੇ ਪੰਜਾਬ ਤੋਂ?
ਹੁਸ਼ਿਆਰਪੁਰ ਜ਼ਿਲ੍ਹੇ ਦਾ ਕਿ ਪੂ- ਪੂਰੇ ਪੰਜਾਬ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਹੈਗੇ ਆ।
ਕਿੰਨਾ ਕਿੰਨਾ ਰੁਪਇਆ ਲੱਗਾ ਹੋਇਆ ਇਹਨਾਂ ਤੇ?
ਇਹਨਾਂ ਤੇ ਹੁਣ ਤੱਕ ਜੋ ਟਰੇਸ ਹੋਇਆ ਹੋਇਆ ਹੈਗਾ ਆ, ਚੁਹੱਤਰ ਲੱਖ ਤੋਂ ਪਹਿਲਾਂ ਹੋਇਆ ਸੀਗਾ, ਇਹ ਸੌਰੀ, ਦੋ ਲੱਖ ਚੁਹੱਤਰ, ਦੋ ਕਰੋੜ ਚੁਹੱਤਰ ਲੱਖ। ਉਸ ਤੋਂ ਬਾਅਦ ਜਿਹੜੀ ਅਮਾਉਂਟ ਹੋਈ ਆ, ਚਾਰ ਕਰੋੜ ਤੋਂ ਉੱਪਰ ਹੋ ਗਈ ਆ।
ਠੀਕ ਹੈ, ਇਹ ਇਹਦੇ ਵਿੱਚ ਹੁਣ ਪਰਚਾ ਵੀ ਦਰਜ ਹੋ ਗਿਆ ਜੀ?
ਇਹ ਹਾਂ, ਜਿਹਨੇ ਇਹ ਪਰਚੇ ਸਾਰੇ ਇਸ ਤਰ੍ਹਾਂ ਦਰਜ ਹੋਏ ਆ ਕਿ ਜਿਹੜੇ ਚੌਦਾਂ ਬੰਦੇ ਪੇਮੈਂਟ ਇਹਨਾਂ ਤੋਂ ਲੈਣ ਜਾਂਦੇ ਸੀਗੇ, ਜਿਨ੍ਹਾਂ ਦੇ ਜਿੱਦਾਂ ਕਹਿੰਦੇ ਸੀ ਕਿ ਬਾਰਾਂ ਮਹੀਨੇ ਤੁਸੀਂ ਸਾਨੂੰ ਪੇਮੈਂਟ ਦਿਓ, ਬਾਰਾਂ ਮਹੀਨੇ ਬਾਅਦ ਤੁਹਾਡਾ ਬਾਰਾਂ ਹਜ਼ਾਰ ਰੁਪਈਆ ਤਿੰਨ ਪੁਆਇੰਟ ਅੱਠ ਪਰਸੈਂਟ ਦੇ ਹਿਸਾਬ ਨਾਲ ਤੁਹਾਨੂੰ ਵਿਆਜ ਲਾ ਕੇ ਪੈਸਾ ਮਿਲੇਗਾ, ਸਾਢੇ ਬਾਰਾਂ ਹਜ਼ਾਰ ਰੁਪਈਆ ਤੁਹਾਨੂੰ ਵਾਪਸ ਕੀਤਾ ਜਾਊਗਾ। ਜਿਨ੍ਹਾਂ ਦੇ ਬਾਰਾਂ ਮਹੀਨੇ ਪੂਰੇ ਹੋ ਜਾਂਦੇ ਸੀਗੇ, ਉਹਨਾਂ ਨੂੰ ਵੀ ਇਹ ਚੌਦ੍ਹਵੇਂ ਮਹੀਨੇ ਦੀ ਵੈਰੀਫਿਕੇਸ਼ਨ ਤੋਂ ਬਾਅਦ ਤੇ ਤੇ ਤੇਰ੍ਹਵੇਂ ਮਹੀਨੇ ਦੀ ਵੈਰੀਫਿਕੇਸ਼ਨ ਤੋਂ ਬਾਅਦ ਚੌਦ੍ਹਵੇਂ ਮਹੀਨੇ ਤੁਹਾਨੂੰ ਜਿਹੜੀ ਪੇਮੈਂਟ ਦੇ।
ਕਿੰਨੇ ਜਣਿਆਂ ਤੇ ਪਰਚਾ ਦਰਜ ਹੋਇਆ ਟੋਟਲ?
ਇਹ ਟੋਟਲ ਚੌਦਾਂ ਬੰਦਿਆਂ ਤੇ ਨਹੀਂ ਐਪਲੀਕੇ ਪਰਚਾ ਦਰਜ ਕਰਵਾਇਆ।
ਤਿੰਨ। ਠੀਕ ਹੈ, ਜਿਹੜੇ ਕੰਪਨੀ ਦੇ ਚੌਦਾਂ ਬੰਦੇ ਆ?
ਜਿਹੜੇ ਨਹੀਂ, ਕੰਪਨੀ ਦੇ ਕੋਲੋਂ ਪੈਸਾ ਲੈਣ ਜਾਂਦੇ ਸੀਗੇ, ਜਿਹੜੇ ਮੇਨ ਬੰਦੇ ਪੈਸੇ ਲੈਣ ਜਾਂਦੇ ਸੀ, ਕੰਪਨੀ ਨੇ ਉਹਨਾਂ ਬੰਦਿਆਂ ਤੇ ਹਰਾਸਮੈਂਟ ਦਾ ਪਰਚਾ ਲਗਾਇਆ।
ਅੱਛਾ, ਕੰਪਨੀ ਨੇ ਵੀ ਪਰਚਾ ਦਰਜ ਕਰਵਾਇਆ ਉਲਟਾ। ਤੇ ਕੰਪਨੀ ਤੇ ਕਿੰਨੇ ਜਣਿਆਂ ਤੇ ਹੋਇਆ ਦਰਜ?
ਕੰਪਨੀਆਂ ਤੇ ਕੰਪਨੀ ਦੇ ਤਿੰਨ ਬੰਦਿਆਂ ਤੇ ਪਰਚਾ ਦਰਜ ਹੋਇਆ।
ਕਿੰਨੇ ਅਰੈਸਟ ਹੋਏ ਉਹਨਾਂ ਚੋਂ?
ਉਹਨਾਂ ਚੋਂ ਇੱਕ ਅਰੈਸਟ ਹੋਇਆ ਪੁਸ਼ਪਿੰਦਰ ਸਿੰਘ, ਤੇ ਪੂਨਮ ਸ਼ਰਮਾ ਤੇ ਮੋਹਿਤ ਸ਼ਰਮਾ ਜਿਹੜੇ ਹੈਗੇ ਉਹ ਹਜੇ ਤੱਕ ਬਾਹਰ ਆ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਗਿਆ।
ਠੀਕ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਮਨਾਥ ਜੀ।
ਸੋਮਨਾਥ ਜੀ, ਅੱਜ ਵਿਧਾਇਕ ਜਸਵੀਰ ਰਾਜਾ ਨਾਲ ਵੀ ਤੁਸੀਂ ਮੁਲਾਕਾਤ ਕੀਤੀ ਹੈ, ਕੀ ਉਹਨਾਂ ਨੇ ਭਰੋਸਾ ਦਿੱਤਾ ਹੁਣ ਇਸ ਮਾਮਲੇ 'ਚ?
ਉਹਨਾਂ ਨੇ ਇਸੇ ਕਰਕੇ ਸਾਨੂੰ ਦਿਲਾਸਾ ਦਿੱਤਾ ਕਿ ਅੱਜ ਹੀ ਸੀਲ ਕੀਤਾ ਜਾਊਗਾ ਜਿੱਥੇ ਵੀ ਉਹਨਾਂ ਦੇ ਦੋਨੇ ਐਮਡੀ ਆ, ਉਹਨਾਂ ਦੇ ਨਾਲ ਦੇ ਆ ਦੋ ਹੀ ਜਿਹੜੇ ਹਜੇ ਬਾਹਰ ਘੁੰਮਦੇ ਆ, ਉਹਨਾਂ ਨੂੰ ਵੀ ਤੁਹਾਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਸੀ ਮਤਲਬ ਅਰੈਸਟ ਕੀਤਾ ਜਾਊਗਾ। ਲੇਕਿਨ ਹਾਂ, ਲੇਕਿਨ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੀ ਸੁਣਦੇ।
ਤੇ ਤੁਸੀਂ ਕੀ- ਹਾਂਜੀ।
ਇੱਕ ਸਾਲ ਹੋ ਗਿਆ ਸੀ। ਅੱਜ ਸਾਨੂੰ ਰਿੰਕੂ ਜੀ ਹੁਣਾਂ ਨੇ ਭੇਜਿਆ, ਐਮਪੀ ਸਾਹਿਬ ਨੇ, ਤੇ ਕਿ ਤੁਸੀਂ ਐਸਐਸਪੀ ਸਾਹਿਬ ਨੂੰ ਮਿਲੋ, ਪਰ ਅੱਜ ਵੀ ਇਹਨਾਂ ਨੇ ਐਸਐਸਪੀ ਸਾਹਿਬ ਦੇ ਨਾਲ ਸਾਨੂੰ ਮੁਲਾਕਾਤ ਨਹੀਂ ਕਰਾਈ, ਨਾ ਸਾਨੂੰ ਮਿਲਾਇਆ। ਲੇਕਿਨ ਫੇਰ ਵੀ ਬਾਹਰ ਸਾਨੂੰ ਐਮਐਲਏ ਸਾਹਿਬ ਮਿਲ ਗਏ। ਉਹਨਾਂ ਨੇ ਸਾਨੂੰ, ਗੜ੍ਹਦੀਵਾਲ ਵਾਲਿਆਂ ਨੇ ਸਾਨੂੰ ਹੌਸਲਾ ਦਿੱਤਾ, ਸਾਨੂੰ ਦਸੀਲਾ ਦਿੱਤਾ।
ਕਿਹਨਾਂ ਨੇ ਨਹੀਂ ਮਿਲਾਇਆ ਐਸਐਸਪੀ ਨਾਲ?
ਸਾਨੂੰ ਅੱਜ ਵੀ ਨਹੀਂ ਮਿਲਾਉਣ ਦਿੱਤਾ, ਕਿਸੇ ਨੇ ਵੀ ਨਹੀਂ ਮਿਲਾਉਣ ਦਿੱਤਾ, ਪਹਿਲਾਂ ਹੀ ਬਾਹਰੋਂ ਭੇਜ ਦਿੱਤਾ। ਮੈਂ ਤਾਂ ਚਾਰ ਗੇੜੇ ਮਾਰ ਗਿਆ ਜੀ।
ਕੀ ਮੰਗ ਆ ਆਪਣੀ, ਮੰਗ ਕੀ ਕਰ?
ਮੇਰੀ ਮੰਗ ਇਹੀ ਆ ਜੀ, ਨਾ ਮੈਨੂੰ ਕੇਸ ਨਾਲ ਮਤਲਬ ਆ, ਨਾ ਮੈਨੂੰ ਸੀਲ ਨਾਲ ਮਤਲਬ ਆ, ਨਾ ਮੈਨੂੰ ਉਹਨਾਂ ਨੂੰ ਅੰਦਰ ਦੇਣ ਦਾ ਮਤਲਬ ਆ ਕਿ ਉਹਨਾਂ ਨੂੰ ਅੰਦਰ ਦਿੱਤਾ ਜਾਵੇ। ਸਾਨੂੰ ਤਾਂ ਇਹੀ ਆ ਕਿ ਜਿਹੜੀ ਸਾਡੀ ਬੇਟੀ ਬਿਮਾਰ ਹੋ ਚੁੱਕੀ ਆ, ਇੱਕ ਸਾਲ ਤੋਂ ਡੇਢ ਸਾਲ ਤੋਂ ਪਰੇਸ਼ਾਨ ਕੀਤਾ, ਜਿਹੜੀ ਉਹ ਮੰਜੇ ਤੇ ਪਈ ਆ, ਉਹਨਾਂ ਨੂੰ ਸਾਨੂੰ ਪੈਸਾ ਦਿੱਤਾ ਜਾਵੇ।
ਜਿਹੜਾ ਤੁਸੀਂ ਪੈਸਾ ਜਮ੍ਹਾਂ ਕਰਾਇਆ ਵਾਪਸ ਕੀਤਾ ਜਾਵੇ।
ਪੈਸਾ ਪੈਸਾ ਸਾਨੂੰ ਸਾਨੂੰ ਪੈਸੇ ਨਾਲ ਮਤਲਬ ਆ, ਸਾਨੂੰ ਕੇਸਾਂ ਨਾਲ ਮਤਲਬ ਨਹੀਂ, ਸਾਨੂੰ ਇਹਨਾਂ ਨੂੰ ਅੰਦਰ ਦੇਣ ਦਾ ਮਤਲਬ ਨਹੀਂ, ਸਾਨੂੰ ਤਾਂ ਸਾਡਾ ਪੈਸਾ ਦਿੱਤਾ ਜਾਵੇ।
ਓਕੇ। ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਂ ਜਗੀਰ ਕੌਰ, ਸਾਬਕਾ ਮੈਂਬਰ ਪੰਚਾਇਤ, ਪਿੰਡ ਅਪਰਾ।
ਇਹ ਕਿਹੜਾ ਪਿੰਡ ਹੈ ਤੁਹਾਡਾ? ਠੀਕ ਆ ਜੀ, ਕੀ ਗੱਲਬਾਤ ਹੋਈ ਅੱਜ ਇੱਥੇ ਤੁਸੀਂ ਐਮਐਲਏ ਨੂੰ ਮਿਲੇ ਹੋ ਇਕੱਠੇ ਹੋ ਕੇ? ਤੁਹਾਡੇ ਕਹਿੰਦੇ ਕਰੋੜਾਂ ਦੀ ਠੱਗੀ ਮਾਰੀ ਕੰਪਨੀ ਨੇ ਕੋਈ।
ਹਾਂਜੀ ਸਰ, ਪਹਿਲਾਂ ਸਾਨੂੰ ਇਹਨੇ ਕਿਹਾ ਵੀ ਬਾਰਾਂ ਸੌ ਰੁਪਈਆ ਤੁਹਾਡਾ ਤੁਸੀਂ ਦਿਓ ਸਾਨੂੰ, ਵੀ ਅਸੀਂ ਤੁਹਾਡਾ ਪੈਸੇ ਵਧਾ ਕੇ ਦੇਵਾਂਗੇ। ਅੱਜ ਤੱਕ ਇਹਨੇ ਕੋਈ ਸਾਨੂੰ ਪੈਸਾ ਨਹੀਂ ਦਿੱਤਾ।
ਕਿਹੜੀ ਕੰਪਨੀ ਆ?
ਜਸਰਾਜ।
ਜਸਰਾਜ ਗੜ੍ਹਦੀਵਾਲ ਦੀ।
ਕਿੱਥੇ ਦੀ ਕੰਪਨੀ ਆ? ਠੀਕ ਆ ਜੀ, ਕਦੋਂ ਕਦੋਂ ਤੋਂ ਤੁਸੀਂ ਇਹਨਾਂ ਦੇ ਪਿੱਛੇ ਲੱਗੇ ਹੋਏ ਪੈਸੇ ਜਮ੍ਹਾਂ ਕਰਾਉਂਦੇ ਸੀਗੇ?
ਹਾਂਜੀ,
ਦੋ ਸਾਲ ਹੋ ਗਏ।
ਸਾਡੇ ਤਾਂ ਦੋ ਸਾਲ ਹੋ ਗਏ ਸਰ, ਦੋ ਸਾਲ ਹੋ ਗਏ।
ਕਿੰਨੇ ਪੈਸੇ ਤੁਸੀਂ ਹੁਣ ਤੱਕ ਜਮ੍ਹਾਂ ਕਰਾਏ?
ਸਾਡਾ ਤਾਂ ਹੋਣਾ ਹੀ ਆ ਸਰ ਦੋ ਢਾਈ ਲੱਖ ਰੁਪਈਆ।
ਠੀਕ ਆ, ਕੀ ਕਿਹਾ ਸੀ ਇਹਨਾਂ ਨੇ ਕਿ ਡਬਲ ਕਰਕੇ ਦੇਵਾਂਗੇ?
ਹਾਂਜੀ,
ਠੀਕ ਆ ਜੀ, ਤੇ ਕਿੰਨੇ ਬੰਦੇ ਇਹਨਾਂ ਨੇ ਫਸਾਏ ਆਪਣੇ ਜਾਲ 'ਚ?
ਬਹੁਤ ਕਰੋੜਾਂ ਦੇ ਹਿਸਾਬ ਨਾਲ ਸਰ ਫਸਾਏ ਹੋਏ ਨਹੀਂ ਤਾਂ। ਹਾਂਜੀ
ਪੁਲਿਸ ਨੇ ਪਰਚਾ ਤਾਂ ਦਰਜ ਕੀਤਾ, ਇੱਕ ਜਣੇ ਨੂੰ ਅਰੈਸਟ ਕਰ ਲਿਆ ਵਾ।
ਹਾਂਜੀ, ਕੀਤਾ ਆ।
ਹਾਂ, ਕਿੰਨੇ ਜਣੇ ਹਲੇ ਬਾਹਰ ਚੱਲਦੇ ਪਏ ਆ?
ਮੈਂ ਮੈਂ ਆਪਣੀ ਬੇਟੀ ਦੇ ਥਰੂ ਪਾਈ ਸੀ। ਮੇਰੀ ਬੇਟੀ ਇਸ ਵੇਲੇ ਦੋ ਲੱਖ ਰੁਪਈਆ ਉੱਤੇ ਲੱਗ ਚੁੱਕਾ ਹੈ। ਮੇਰੀ ਬੇਟੀ ਇਸ ਵੇਲੇ ਮੰਜੇ ਤੇ ਪਈ ਆ, ਛੋਟੇ ਛੋਟੇ ਬੱਚੇ ਆ ਉਹਦੇ, ਉਹਦਾ ਬਾਲੀ ਵਾਰਸ ਕੌਣ ਆ? ਇਹ ਹਰਜਾਨਾ ਭਰ ਸਕਦੇ ਆ ਜਸਰਾਜ ਕੰਪਨੀ ਵਾਲੇ?
ਐਮਐਲਏ ਸਾਹਿਬ, ਕਿ ਤੁਹਾਡੇ ਹਲਕੇ ਹਲਕੇ ਅਧੀਨ ਕਸਬਾ ਹੁੰਦਾ ਗੜ੍ਹਦੀਵਾਲਾ, ਉੱਥੋਂ ਦਾ ਮੈਟਰ ਸਾਹਮਣੇ ਆਇਆ, ਇੱਕ ਜਸਰਾਜ ਕੰਪਨੀ ਨੇ ਕਰੋੜਾਂ ਦੀ ਜਿਹੜੀ ਲੋਕਾਂ ਦੇ ਨਾਲ ਠੱਗੀ ਮਾਰੀ ਹੋਈ ਹੈ, ਤੇ ਉਹ ਤੋਂ ਪੁਲਿਸ ਕਾਰਵਾਈ ਤੋਂ ਸੈਟੀਸਫਾਈ ਨਹੀਂ ਹੈਗੇ ਲੋਕ, ਜਿਹੜੇ ਇੱਕ ਹੀ ਗ੍ਰਿਫਤਾਰੀ ਹੋਈ ਹੈ ਫਿਲਹਾਲ ਇਸ ਮਾਮਲੇ 'ਚ।
ਦੇਖੋ, ਪੁਲਿਸ ਐਕਚੁਅਲੀ ਮੈਂ ਇਹ ਮੇਰੇ ਕੋਲ ਨਹੀਂ ਆਏ, ਮੈਂ ਇਹਨਾਂ ਕੋਲ ਆਇਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਪਹਿਲੇ ਮੈਂ ਇਹਨਾਂ ਕੋਲ ਆਇਆ ਔਰ ਮੈਨੂੰ ਪਤਾ ਲੱਗਾ ਵੀ ਗੜ੍ਹਦੀ ਵਾਲੇ ਤੋਂ ਇਹ ਆਏ ਆ। ਮੈਂ ਇਹਨਾਂ ਨੂੰ ਪੁੱਛਿਆ, ਦੱਸੋ ਜੀ ਕੀ ਹੈ। ਫਸਟ ਟਾਈਮ ਇਹਨਾਂ ਨੂੰ ਮੈਂ ਮਿਲਿਆ ਆ ਔਰ ਇਹਨਾਂ ਦੀ ਕੰਪਲੇਂਟ ਸੀਗੀ ਕਿ ਇੱਕ ਸਵਰਾਜ ਕੰਪਨੀ, ਜਿੱਥੇ ਮੈਂ ਤਾਂ ਤੁਹਾਡੇ ਹੁਣ ਚੈਨਲ ਰਾਹੀਂ ਅਪੀਲ ਵੀ ਕਰਦਾ ਲੋਕਾਂ ਨੂੰ ਵੀ ਐਵੇਂ ਗਲਤ ਨਾ ਫਸੋ। ਕੋਈ ਇੱਦਾਂ ਦੀਆਂ ਪਾਲਿਸੀਆਂ ਨੇਗੀਆਂ ਜਿਹੜੀਆਂ ਤੁਹਾਡੇ ਪੈਸੇ ਡਬਲ ਕਰ ਦੇਣਗੀਆਂ ਜਾਂ ਕੀ ਕਰ ਦੇਣਗੀਆਂ। ਇਹ ਇੱਦਾਂ ਦੇ ਡਾਕੂਆਂ ਤੋਂ ਬਚੋ, ਮੈਂ ਤਾਂ ਇਹ ਲਫ਼ਜ਼ ਯੂਜ਼ ਕਰੂੰਗਾ। ਔਰ ਇਹਨੀ ਮੇਰੇ ਧਿਆਨ 'ਚ ਲਿਆਂਦਾ ਵੀ ਗੜ੍ਹ ਗੜ੍ਹ ਦੇ ਵਿੱਚ ਆਫਿਸ ਹੈ ਇੱਕ ਸਵਰਾਜ, ਉਹਨੇ ਇਹਨਾਂ ਤੋਂ ਪੈਸੇ ਲਏ, ਇਹਨਾਂ ਨੂੰ ਚੈੱਕ ਵੀ ਦਿੱਤੇ, ਮੁੜ ਕੇ ਇਹਨਾਂ ਦਾ ਰਾਜੀਨਾਮਾ ਹੋ ਗਿਆ, ਇਹਨੀ ਚੈੱਕ ਚੈੱਕ ਵਾਪਸ ਕਰਤੇ ਉਹਨਾਂ ਨੂੰ। ਔਰ ਅੱਜ ਹੀ ਇਹਨੀ ਕਹਿੰਦੇ ਵੀ ਉਹਨਾਂ ਦਾ ਦਫ਼ਤਰ ਚੱਲਦਾ। ਮੈਂ ਅੱਜ ਹੀ ਡੀਐਸਪੀ ਸਾਹਿਬ ਕੁਲਵੰਤ ਸਿੰਘ ਜੀ ਨੂੰ ਬੁਲਾ ਕੇ ਇੱਥੇ ਹੀ ਔਰ ਸਖਤ ਨਿਰਦੇਸ਼ ਦਿੱਤੇ ਵੀ ਸ਼ਾਮ ਤੱਕਰ ਜਿਹੜਾ ਆ ਉਹਨਾਂ ਦਾ ਦਫ਼ਤਰ ਸੀਲ ਕੀਤਾ ਜਾਵੇ। ਇੱਕ ਬੰਦਾ ਇਹਨਾਂ ਦਾ ਚੱਕ ਕੇ ਅਸੀਂ ਜੇਲ੍ਹ ਭੇਜ ਵੀ ਦਿੱਤਾ ਆ, ਦੋ ਫਰਾਰ ਆ। ਔਰ ਦੋਵਾਂ ਦਾ ਵੀ ਇਹਨਾਂ ਨੂੰ ਵੀ ਮੈਂ ਆਪਣਾ ਫੋਨ ਨੰਬਰ ਦੇ ਦਿੱਤਾ ਵੀ ਜੇ ਤੁਹਾਨੂੰ ਇਨ ਕੇਸ ਪਤਾ ਲੱਗੇ ਵੀ ਕਿਤੇ ਸ਼ੂ ਤਾਂ ਮੇਰੇ ਨਾਲ ਕੰਟੈਕਟ ਕਰੋ। ਔਰ ਇਹ ਕਹਿੰਦੇ ਜੀ ਬੰਦੇ ਜਾਂਦੇ ਆ, ਛੱਡ ਦਿੰਦੇ। ਮੈਂ ਕਿਹਾ ਜੀ ਅਸੀਂ ਲਾਈਵ ਕਰਾਂਗੇ ਉੱਥੇ, ਤਾਂ ਕਿ ਪੁਲਿਸ ਵਾਲੇ ਦੀ ਕਿਸੇ ਦੀ ਵੀ ਕੋਈ ਇੱਦਾਂ ਦੀ ਨਿਕੰਮੀ ਗੱਲ ਸਾਹਮਣੇ ਨਾ ਆਵੇ ਵੀ ਉਹ ਨਹੀਂ ਸ਼ ਬੰਦੇ ਨੂੰ ਛੱਡਿਆ ਜਾਂਦਾ ਜਾਂ ਕਿੱਦਾਂ ਜੋ ਵੀ ਆ। ਤਾਂ ਕੁਛ ਜਿਹੜੇ ਆ ਪੈਰਾਮੀਟਰ ਆ, ਉਹ ਕੋਰਟ ਦੇ ਮੈਟਰ ਆ, ਉਹ ਅਸੀਂ ਨਹੀਂ, ਮੈਂ ਨਹੀਂ ਕੁਛ ਕਰ ਸਕਦਾ, ਕਿਉਂਕਿ ਕੋਰਟ ਦੇ ਵਿੱਚ ਜਦੋਂ ਕੇਸ ਆ ਜਾਂ ਕੋਰਟ ਨਾਲ ਰਿਲੇਟਡ ਆ, ਪ੍ਰਾਪਰਟੀ ਉਹਨਾਂ ਦੀ ਸੀਲ ਤਾਂ ਕਰ ਸਕਦੀ ਪੁਲਿਸ, ਪਰ ਨਿਲਾਮੀ ਨਹੀਂ ਕਰ ਸਕਦੀ ਕਿਸੇ ਤਰੀਕੇ ਨਾਲ। ਉਹ ਕੋਰਟ ਦਾ ਪ੍ਰੋਸੀਜਰ ਹੌਲੀ ਹੌਲੀ ਲੱਗੇ ਹੋਏ ਆ। ਤਾਂ ਇਹਨਾਂ ਨੇ ਇਹਨਾਂ ਦੀ ਗੱਲ ਵੀ ਮੈਂ ਸੁਣ ਲਈ ਆ ਸਾਰੀ, ਪਰ ਆਉਣ ਵਾਲੇ ਦੋ ਚਾਰ ਦਿਨਾਂ 'ਚ ਇਹਨਾਂ ਨੂੰ ਇਹਦਾ ਅਸਰ ਵੀ ਦਿਸ ਪਏਗਾ। ਲੇਕਿਨ ਮੈਂ ਬੇਨਤੀ ਕੀਤੀ, ਜਿਹੜੀ ਵੀ ਪ੍ਰੋਬਲਮ ਹੁੰਦੀ ਹੈ ਘੱਟੋ ਘੱਟ ਤੁਸੀਂ ਸਾਡੇ ਧਿਆਨ 'ਚ ਜ਼ਰੂਰ ਲਗਾਓ। ਮੈਂ ਤਾਂ ਇੱਥੇ ਜਿੰਨੇ ਆਉਂਦੇ ਆ ਤੁਹਾਡੇ ਸਾਹਮਣੇ, ਕੋਈ ਉੱਦਾਂ ਵੀ ਦੁਖੀਆ ਖੜਾ ਤਾਂ ਮੈਂ ਉਹਨੂੰ ਆਪ ਪੁੱਛ ਲੈਣਾ, ਭਾਈ ਤੁਸੀਂ ਕਿੱਦਾਂ ਕੰਮ ਆਏ ਸੀਗੇ, ਮੇਰੀ ਡਿਊਟੀ ਆ, ਠੀਕ ਹੈ ਨਾ? ਤਾਂ ਕੋਈ ਇੱਦਾਂ ਦੀ ਗੱਲ ਨਹੀਂ ਗੀ।